ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਭਾਈ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਜੀ ਦੀ ਬਾਣੀ ਭਾਈ ਆਸਾ ਰਾਗ ਚੱਲ ਰਿਹਾ ਹੈ, ਜਿਸ ਵਿੱਚ ਮਹਾਰਾਜ ਜੀ ਦੇ ਅਗਲੇ ਸ਼ੰਤ ਆਰੰਭ ਹੁੰਦੇ ਹਨ। ਪਾਤਸ਼ਾਹ ਜੀ ਮੰਗਲਾਚਰਨ ਕਰਦੇ ਹੋਏ ਇਹ ਸ਼ਬਦ ਦੀ ਰਮਤਾ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਭਲੀ ਪੂਰਨ ਪਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਸਰੂਪ ਹੈ, ਇੱਕੋ ਹੀ ਹੈ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਪਰਮੇਸ਼ਰ ਹਰੀ ਮਾਲਕ। ਸੱਤ ਤੋਂ ਭਾਵ ਕਿ ਉਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਹੀ ਭਾਈ ਪਰਮੇਸ਼ਰ ਦੀ ਹਰੀ ਦੀ ਪ੍ਰਾਪਤੀ ਹੈ ਜੀ। ਆਸਾ ਸ਼ੰਤ ਮਹੱਲਾ ਚੌਥਾ ਘਰ ਦੂਜਾ। ਪਾਤਸ਼ਾਹ ਜੀ ਸ਼ੰਤ ਦੇ ਰੂਪ ਵਿੱਚ ਸ਼ਬਦ ਉਚਾਰਨ ਕਰਦੇ ਹਨ। ਦੂਜੇ ਘਰ ਸੁਰਤਾਲ ਦੇ ਵਿੱਚ ਨੂੰ ਗਾਣ ਦਾ ਤਰਤੀਬ ਸਮਾਂ ਹੈ। ਆਓ ਪਾਤਸ਼ਾਹ ਜੀ ਸ਼ਬਦ ਦੀ ਭਾਈ ਰਮਤਾ ਕਰਦੇ ਹਨ ਜੀ। ਹਰ ਹਰ ਕਰਤਾ ਦੂਖ ਬਿਨਾਸਨ, ਪਤਿਤ ਪਾਵਨ ਹਰ ਨਾਮ ਜੀਉ। ਹਰ ਸੇਵਾ ਭਾਈ ਪਰਮ ਗਤ ਪਾਈ, ਹਰ ਉਤਮ ਹਰ ਹਰ ਕਾਮ ਜੀਉ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਬਚਨ ਕਰਦੇ ਹਨ, ਸ਼ਬਦ ਦੀ ਰਮਤਾ ਕਰਦੇ ਹੋਏ, ਹਰ ਹਰ ਕਰਤਾ ਦੂਖ ਵਿਨਾਸਨ, ਪਤਿਤ ਪਾਵਨ ਹਰ ਨਾਮ ਜੀਉ। ਮਹਾਰਾਜ ਜੀ ਜਗਿਆਸੂ ਮੁਖ ਦੁਆਰਾ ਉਹ ਮਾਲਕ ਦੀ ਉਸ ਤਰ੍ਹਾਂ ਗਾਇਨ ਕਰਦੇ ਹਨ। ਕਹਿੰਦੇ ਉਹ ਹਰੀ ਪਰਮੇਸ਼ਰ ਹੈ ਜਿਹੜਾ, ਉਹ ਹਰ ਹਰ ਕਰਤਾ ਦੂਖ ਬਿਨਾਸਨ। ਮਹਾਰਾਜ ਜੀ ਕਹਿੰਦੇ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ। ਉਹ ਕਰਤਾ ਪਰਮੇਸ਼ਰ ਦਾ ਨਾਮ ਹੈ, ਜਿਹੜਾ ਕਿ ਸਾਰਾ ਕੁਝ ਕਰਦਾ ਹੋਵੇ, ਮੋਹਰੀ ਹੋਵੇ ਜਗਤ ਦਾ, ਉਹਨੂੰ ਕਰਤਾ ਕਹਿੰਦੇ ਹਨ, ਕਰਤਾ ਧਰਤਾ। ਤੇ ਮਹਾਰਾਜ ਜੀ ਕਹਿੰਦੇ ਉਹ ਦੁੱਖਾਂ ਨੂੰ ਵਿਨਾਸ਼ ਕਰਦਾ, ਦੁੱਖਾਂ ਦੀ ਨਿਵਰਤੀ ਕਰਦਾ, ਦੁੱਖਾਂ ਨੂੰ ਨਾਸ ਕਰਦਾ ਮਾਲਕ। ਪਤਿਤ ਤੋਂ ਭਾਵ ਹੁੰਦਾ ਪਾਪਾਂ ਨਾਲ ਭਰੀਆਂ ਹੋਈਆਂ ਆਤਮਾਵਾਂ, ਪਾਪਾਂ ਨਾਲ ਭਰੇ ਹੋਏ ਮਨ, ਪਤਿਤ ਮਨ, ਪਤਿਤ ਮਨੁੱਖ, ਪਤਿਤ ਜੀਵ। ਪਾਵਨ, ਮਹਾਰਾਜ ਜੀ ਕਹਿੰਦੇ ਉਹ ਪਾਵਨ ਹੈ ਪਰਮਾਤਮਾ, ਜਿਹੜਾ ਕਿ ਪਤਿਤ ਨੂੰ ਵੀ ਪਾਵਨ ਬਣਾਉਂਦਾ, ਸੁੱਧ ਕਰਦਾ ਭਾਵ। ਉਹ ਮਾਲਕ ਹੈ ਜਿਹੜਾ ਕਰਤਾ ਹਰੀ। ਮਹਾਰਾਜ ਜੀ ਕਹਿੰਦੇ ਦੁੱਖਾਂ ਨੂੰ ਵਿਨਾਸ਼ ਕਰਦਾ, ਨਾਸ ਕਰਨ ਵਾਲਾ ਹੈ। ਉਹ ਪਤਿਤ ਪਾਵਨ ਹੈ, ਪਤਿਤ ਤੋਂ ਪਨੀਤ ਬਣਾ ਦਿੰਦਾ, ਪਵਿੱਤਰ ਬਣਾ ਦਿੰਦਾ। ਉਹਦੇ ਨਾਲ ਜਿਹੜਾ ਕੋਈ ਸਰੀਰ, ਕੋਈ ਮਨੁੱਖ, ਕੋਈ ਪ੍ਰਾਣੀ, ਕੋਈ ਜਿਗਿਆਸੂ ਦੋਸਤੀ ਪਾ ਲੈਂਦਾ ਨਾ, ਉਹਦੇ ਨਾਲ ਉਹਦਾ ਸੰਗ ਕਰਦਾ, ਉਹਦੀ ਸੰਗਤ ਕਰਦਾ। ਤੇ ਸਤਿਗੁਰੂ ਗੁਰੂ ਰਾਮਦਾਸ ਜੀ ਕਹਿੰਦੇ ਪਤਿਤ ਤੋਂ ਪਾਵਨ ਬਣਾ ਦਿੰਦਾ, ਉਹਦੇ ਵਿੱਚ ਇਹ ਪਾਵਰ ਹੈ। ਹਰ ਨਾਮ ਜੀਉ, ਹਰੀ ਦਾ ਨਾਮ। ਮਹਾਰਾਜ ਜੀ ਕਹਿੰਦੇ ਹਰੀ ਦਾ ਨਾਮ ਹੈ ਜਿਹੜਾ ਕਰਤੇ ਦਾ, ਉਹ ਭਾਈ ਪਵਿੱਤਰ ਬਣਾਉਂਦਾ ਰੂਹਾਂ ਨੂੰ। ਜੇ ਕੋਈ ਉਹਨੂੰ ਜਪਦਾ ਹਰੀ ਦੇ ਨਾਮ ਨੂੰ, ਉਹ ਪਤਿਤ ਤੋਂ ਪਨੀਤ ਬਣ ਜਾਂਦਾ, ਉਹਦੀ ਆਤਮਾ ਨਿਰਮਲ ਬਣ ਜਾਂਦੀ ਹੈ, ਸੁੱਧ ਹੋ ਜਾਂਦੀ ਹੈ। ਉਹਦੇ ਨਾਮ ਦੇ ਵਿੱਚ, ਉਹਦੇ ਮਹਾਰਾਜ ਜੀ ਕਹਿੰਦੇ ਮੇਲ ਦੇ ਵਿੱਚ ਇਹ ਪ੍ਰਾਪਤੀ ਹੈ। ਹਰ ਸੇਵਾ ਭਾਈ ਪਰਮਗਤ ਪਾਈ, ਹਰ ਉਤਮ ਹਰ ਹਰ ਕਾਮ ਜੀਉ। ਮਹਾਰਾਜ ਜੀ ਕਹਿੰਦੇ ਹਰ ਸੇਵਾ ਭਾਈ ਪਰਮਗਤ ਪਾਈ। ਜਿੱਥੇ ਇੱਥੇ ਪੰਕਤੀ ਵਿੱਚ ਜਿਹੜਾ ਭਾਈ ਲਫ਼ਜ਼ ਹੈ ਨਾ, ਉਹ ਭਾਈ ਸ਼ਬਦ, ਭਾਈ ਲਫ਼ਜ਼ ਜਿਹੜਾ ਹੈ, ਉਹਦੀ ਮਹਾਰਾਜ ਜੀ ਨੇ ਵਰਤੋਂ ਕੀਤੀ ਹੈ ਭਾ ਜਾਣਾ। ਜਿਸ ਤਰ੍ਹਾਂ ਪਹਿਲੋਂ ਭਾਈ ਸ਼ਬਦ ਦੇ ਵਿੱਚ ਮਹਾਰਾਜ ਜੀ ਸੰਬੋਧਨ ਕਰਦੇ ਹਨ, ਜਿਵੇਂ ਵੱਡਿਆਂ ਨੂੰ ਭਾਈ ਕਿਹਾ ਜਾਂਦਾ, ਵੀਰ ਕਿਹਾ ਜਾਂਦਾ, ਭਰਾ ਕਿਹਾ ਜਾਂਦਾ, ਪਰ ਇੱਥੇ ਨਹੀਂ। ਇੱਥੇ ਮਹਾਰਾਜ ਜੀ ਕਹਿੰਦੇ ਹਰ ਸੇਵਾ ਭਾਈ, ਜਿਨ੍ਹਾਂ ਦੀ ਸੇਵਾ ਉਹਨੂੰ ਭਾ ਗਈ, ਜਿਨ੍ਹਾਂ ਦੀ ਸੇਵਾ ਉਹਨੂੰ ਭਾ ਗਈ, ਚੰਗੀ ਲੱਗ ਗਈ, ਤੇ ਮਹਾਰਾਜ ਜੀ ਕਹਿੰਦੇ ਪਰਮ ਗਤ ਪਾਈ, ਹਰ ਸੇਵਾ ਭਾਈ ਪਰਮਗਤ ਪਾਈ, ਜਿਨ੍ਹਾਂ ਨੇ ਉਹਨੂੰ ਸੇਵਾ ਮਨ ਤਨ ਸੌਂਪ ਕੇ ਸੇਵਾ ਉੱਭੀ ਸੇਵਾ ਕਮਾਈ। ਜਿਵੇਂ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਸ਼ਲੋਕ ਵਿੱਚ ਅੱਗੇ ਦੱਸਦੇ ਹਨ, ਉੱਭੀ ਸੇਵਾ ਘਾਲਣੀ, ਉੱਭੀ ਸੇਵਾ ਕਮਾਣੀ। ਇਹ ਗੁਰਸਿੱਖ ਪਿਆਰੇ ਉੱਭੀ ਸੇਵਾ ਕਮਾਉਂਦੇ ਹਨ, ਜਿਹੜੀ ਕਿ ਫੁਰਨਿਆਂ ਤੋਂ ਰਹਿਤ ਹੁੰਦੀ ਹੈ, ਜਿੱਥੇ ਕੋਈ ਮਨ ਦਾ ਫੁਰਨਾ ਨਹੀਂ ਹੁੰਦਾ, ਜਿੱਥੇ ਕੋਈ ਅੱਗੇ ਮਹਾਰਾਜ ਜੀ ਦੇ ਕੰਮ ਵਾਸਤੇ ਕਿਸੇ ਕਾਰਜ ਵਾਸਤੇ, ਜਿਵੇਂ ਆਪਾਂ ਸੇਵਾ ਕਰਦੇ ਹਾਂ, ਕੋਈ ਕੰਮ ਹੋਏ ਤਾਂ ਸੇਵਾ ਸ਼ੁਰੂ ਕਰ ਦਿੰਦੇ ਹਾਂ। ਕੋਈ ਚਾਲੀ ਦਿਨ ਕਰਦਾ, ਸਵਾ ਮਹੀਨਾ ਕਰਦਾ, ਫਿਰ ਭੁੱਲ ਜਾਂਦੇ ਹਾਂ, ਉਸ ਤੋਂ ਬਾਅਦ ਫਿਰ ਵੜਦੇ ਹੀ ਨਹੀਂ ਸਾਰਾ ਸਾਲ। ਤੇ ਮਹਾਰਾਜ ਜੀ ਕਹਿੰਦੇ ਪਰ ਗੁਰੂ ਦੇ ਸਿੱਖ ਐਸੀ ਸੇਵਾ ਨਹੀਂ ਕਮਾਉਂਦੇ, ਉਹ ਸਦਾ ਹੀ ਹੱਥ ਪੈਰਾਂ ਨੂੰ ਸਫਲ ਕਰਨ ਵਾਸਤੇ, ਭਾਂਡੇ ਨੂੰ ਸਾਫ਼ ਕਰਨ ਵਾਸਤੇ ਸੇਵਾ ਕਮਾਉਂਦੇ ਹਨ। ਉਹਨਾਂ ਦਾ ਕੋਈ ਫੁਰਨਾ ਨਹੀਂ ਹੁੰਦਾ, ਉੱਭੀ ਸੇਵਾ ਘਾਲਣਾ ਕਰਦੇ ਹਨ, ਫਿਰ ਉਹਨੂੰ ਭਾ ਜਾਂਦੇ ਹਨ, ਚੰਗੇ ਲੱਗਦੇ ਹਨ। ਇੱਥੋਂ ਮਹਾਰਾਜ ਦੀ ਉਦਾਹਰਣ ਮਿਲ ਜਾਂਦੀ ਹੈ ਗੁਰੂ ਰਾਮਦਾਸ ਦੀ। ਦੇਖੋ ਉਹਨਾਂ ਨੂੰ ਯਤੀਮ ਕਿਹਾ, ਉਹਨਾਂ ਦੇ ਮਾਂ ਪਿਓ ਦੀ ਮਾਤਾ ਪਿਤਾ ਦਾ ਦੇਹਾਂਤ ਹੋ ਗਿਆ ਬਚਪਨ 'ਚ ਹੀ। ਪਿਤਾ ਗੁਜ਼ਰਿਆ, ਮਾਤਾ ਗੁਜ਼ਰ ਗਈ, ਦੋ ਸਾਲ ਦੀ ਆਯੂ ਸੀ ਅਜੇ, ਪਿਤਾ ਦਾ ਦੇਹਾਂਤ ਹੋ ਗਿਆ। ਮਾਤਾ ਨਾਨੀ ਬਾਸਰ ਕੇ ਪਿੰਡ ਲੈ ਗਈ। ਲੋਕਾਂ ਨੇ ਬੜਾ ਕੁਝ ਕਿਹਾ, ਗਲੀਆਂ ਦੇ ਵਿੱਚ ਧੱਕੇ ਮਾਰੇ। ਪਿੰਡ ਦਿਆਂ ਨੇ, ਬੀਬੀਆਂ ਦਾ ਸੁਭਾਅ ਹੁੰਦਾ ਨਾ, ਉਹ ਕਹਿਣਾ ਲੱਗ ਜਾਂਦੀਆਂ ਨੇ ਕਿ ਇਹ ਕਲਹਿਣਾ ਬੱਚਾ ਹੈ। ਤੇ ਲੋਕਾਂ ਨੇ ਕਲਹਿਣਾ ਕਹਿਣਾ ਸ਼ੁਰੂ ਕਰਤਾ ਪਿੰਡ ਦੇ ਵਿੱਚ ਬੀਬੀਆਂ ਨੇ, ਕਹਿੰਦੇ ਇਹਨੂੰ ਮੱਥੇ ਨਾ ਲਾਓ, ਇਹਦਾ ਇਹਦਾ ਜਨਮ ਹੋਇਆ ਤੇ ਇਹਦਾ ਮਾਂ ਪਿਓ ਮਰ ਗਿਆ। ਇਹ ਆਮ ਮਨ ਦੇ ਵਿੱਚ ਵਹਿਮ ਹੁੰਦਾ ਬੀਬੀਆਂ ਦੇ ਵਿੱਚ, ਔਰਤਾਂ ਦੇ ਵਿੱਚ ਵਹਿਮ ਹੁੰਦਾ। ਕਈ ਐਵੇਂ ਕਹੇ, ਹੁਣ ਵੀ ਇਸੇ ਤਰ੍ਹਾਂ ਹੀ ਹੈ, ਜਿਹਦਾ ਕੋਈ ਮਾਂ ਪਿਓ ਮਰ ਜੇ, ਕੋਈ ਸਿਰ ਤੇ ਨਾ ਹੋਏ, ਔਰਤਾਂ ਨੂੰ ਵੀ ਕਹਿਣ ਲੱਗ ਜਾਂਦੇ, ਜਿਹਦੇ ਘਰ ਕੋਈ ਬੱਚਾ ਨਹੀਂ ਨਾ ਹੁੰਦਾ, ਸ਼ਰੀਕੇ ਵਾਲੀਆਂ ਔਰਤਾਂ ਕਹਿ ਰਹੇ ਕਲਹਿਣੀ ਔਰਤ ਹੈ। ਐਵੇਂ ਕਹਿੰਦੇ ਸੀ, ਮਾਤਾ ਗੰਗਾ ਜੀ ਨੂੰ ਕਹਿਣ ਲੱਗ ਗਈ ਸੀ ਜਠਾਣੀ। ਮਾਤਾ ਗੰਗਾ ਜੀ ਘਰ ਸੰਤਾਨ ਦੀ ਪ੍ਰਾਪਤੀ ਨਹੀਂ ਹੋਈ, ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਜਾ ਕੇ ਬੜਾ ਰੋਏ ਤੇ ਕਹਿੰਦੇ ਹੁਣ ਤਾਂ ਸ਼ਰੀਕੇ ਵਾਲੇ ਮਿਹਣੇ ਮਾਰਦੇ ਹਨ, ਸਤਿਗੁਰੂ ਜੀ ਨੂੰ ਕਹਿੰਦੇ ਜਾ ਕੇ ਰੋਣ ਲੱਗ ਗਏ ਉੱਚੀ ਉੱਚੀ, ਕਹਿੰਦੇ ਹੁਣ ਤਾਂ ਸ਼ਰੀਕਾ ਮਿਹਣੇ ਮਾਰਦਾ ਕਿ ਇਹ ਕਲਹਿਣੀ ਹੈ, ਇਹ ਪੁੱਤਰ ਤੋਂ ਸੰਤਾਨ ਤੋਂ ਹੀ ਨਹੀਂ ਹੈ, ਇਹਨੂੰ ਮੱਥੇ ਨਾ ਲਾਓ। ਮਹਾਰਾਜ ਜੀ ਹੁਣ ਤਾਂ ਕਿਰਪਾ ਕਰ ਦਿਓ। ਗੁਰੂ ਅਰਜਨ ਦੇਵ ਜੀ ਹੱਸ ਪਏ, ਕਹਿੰਦੇ ਤੁਹਾਡੇ ਕਰਮਾਂ ਵਿੱਚ ਸੰਤਾਨ ਦੀ ਪ੍ਰਾਪਤੀ ਨਹੀਂ, ਪਰ ਇੱਕ ਰਸਤਾ ਬਣ ਸਕਦਾ, ਪੰਥ ਬਣ ਸਕਦਾ। ਜੇ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਹਨ, ਉਹ ਬਚਨ ਕਰਦੇ ਨੇ, ਕਿਉਂਕਿ ਉਹਨਾਂ ਦੀ ਰਸਨਾ ਤੇ ਗੁਰੂ ਨਾਨਕ ਮਹਾਰਾਜ ਜੀ ਦਾ ਵਾਸ ਹੈ, ਵੱਡੇ ਗੁਰਾਂ ਦਾ ਵਾਸ ਹੈ, ਤੇ ਉਹਨਾਂ ਦੀ ਜੇਬਾਂ ਤੋਂ ਜਿਹੜਾ ਬੋਲ ਨਿਕਲਦਾ ਉਹ ਮਹਾਰਾਜ ਜੀ ਕਹਿੰਦੇ ਖਾਲੀ ਨਹੀਂ ਜਾਂਦਾ, ਅਟੱਲ ਬਚਨ ਹੁੰਦਾ।
ਭਗਤਾਂ ਦਾ ਬੋਲਿਆ ਟੱਲ ਹੁੰਦਾ ਗੁਰਮੁਖਾਂ ਦਾ। ਮਹਾਰਾਜ ਜੀ ਕਹਿੰਦੇ ਉਹਨਾਂ ਕੋਲ ਚਲੇ ਜਾਓ, ਜੇ ਉਹਨਾਂ ਦੀ ਸੇਵਾ ਕਰਕੇ ਉਹਨੂੰ ਉਹਨਾਂ ਨੂੰ ਖੁਸ਼ ਕਰ ਲੋ ਤਾਂ ਝੋਲੀ ਭਰ ਸਕਦੀ ਹੈ, ਮੱਥੇ ਦੀ ਲਿਖਤ ਬਦਲ ਸਕਦੀ ਹੈ, ਨਹੀਂ ਤਾਂ ਨਹੀਂ। ਪੰਜਵੇਂ ਪਾਤਸ਼ਾਹ ਜੀ ਨੇ ਵੇਖੋ ਜਵਾਬ ਦਿੱਤਾ, ਆਪਣੇ ਉੱਤੇ ਨਹੀਂ ਲਿਆ। ਉਹਨਾਂ ਨੇ ਬਾਬਾ ਬੁੱਢਾ ਜੀ ਦੀ ਉਸਤਤ ਕਰਾਣੀ ਸੀ, ਉਹਨਾਂ ਦੇ ਰਾਹੀਂ ਸੁਲਤਾਨ ਦੀ ਪ੍ਰਾਪਤੀ ਹੋਈ। ਇਹ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਹੀ ਹੈ, ਜਦੋਂ ਕੋਈ ਇਕੱਲਾ ਰਹਿ ਜਾਂਦਾ, ਕੋਈ ਐਸੋ ਜੀ ਵਾਰਤਾ, ਕੋਈ ਦੁੱਖ ਵਰਤਦਾ ਤੇ ਦੁਨੀਆ ਛੱਡ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਦੇਖੋ ਭਾਈ ਜੇਠਾ ਜੀ ਨੂੰ ਧੱਕੇ ਮਾਰੇ, ਮਾਤਾ ਜਿਹੜੀ ਸੀ ਨਾਨੀ ਜੀ ਉਹ ਨਾਲ ਲੈ ਗਈ, ਬਚਪਨ ਮਾਨੀ ਦੇ ਜੇ ਨਾਲ ਬਿਤਾਇਆ, ਨਾਨਕੇ ਪਿੰਡ ਰਹੇ ਕੁਝ ਚਿਰ, ਫਿਰ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਗਵਾਂਢੀ ਸਨ। ਤੇ ਸਾਧ ਸੰਗਤ ਜੀ ਉੱਤੇ ਮਹਾਰਾਜ ਜੀ ਸ੍ਰੀ ਗੋਬਿੰਦਵਾਲ ਸਾਹਿਬ ਜੀ ਦੀ ਸੇਵਾ ਵਾਸਤੇ ਤੇ ਸੰਗਤਾਂ ਨੂੰ ਨਾਲ ਲੈ ਕੇ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਨਿਵਾਸ ਕੀਤਾ। ਉਸ ਵੇਲੇ ਮਾਤਾ ਨਾਨੀ ਇਹਨਾਂ ਦੇ ਨਾਲ ਚਲੇ ਗਏ, ਕਿਉਂਕਿ ਉਹਨਾਂ ਨੂੰ ਵੀ ਸੇਵਾ ਦੀ ਬਹੁਤ ਲਗਨ ਸੀ। ਕਹਿੰਦੇ ਅਸੀਂ ਵੀ ਇੱਥੇ ਕੀ ਕਰਨਾ, ਮਹਾਰਾਜ ਦੇ ਨਾਲ ਚੱਲਦੇ ਹਾਂ, ਉੱਥੇ ਸੇਵਾ ਕਰਾਂਗੇ। ਤੇ ਇਹਦਾ ਵੀ ਬਚਪਨ ਸਾਧ ਸੰਗਤ ਜੀ ਉਹ ਭਾਈ ਜੇਠਾ ਜੀ ਦਾ ਸਾਰਾ ਸੇਵਾ ਵਿੱਚ ਹੀ ਗੁਜ਼ਰਿਆ। ਕੋਈ ਮਨ ਦੇ ਉੱਤੇ ਫੁਰਨਾ ਹੀ ਨਹੀਂ ਸੀ, ਕਿਉਂਕਿ ਮਾਂ ਪਿਓ ਹੀ ਨਹੀਂ ਸੀ, ਕੋਈ ਜੀ ਨਹੀਂ ਹੈ, ਭੈਣ ਭਰਾ ਹੈ ਹੀ ਨਹੀਂ ਘਰ ਦੇ ਵਿੱਚ, ਇਕੱਲੇ ਹੀ ਹਨ। ਤੇ ਬਚਪਨ ਵਿੱਚ ਫੁਰਨਿਆਂ ਤੋਂ ਰਹਿਤ ਸੇਵਾ ਹੁੰਦੀ ਹੈ, ਕਿਉਂਕਿ ਉਹਦੇ ਉਦੋਂ ਮਨ ਦੇ ਵਿੱਚ ਬਹੁਤੇ ਫੁਰਨੇ ਨਹੀਂ ਹੁੰਦੇ। ਜਦੋਂ ਆਪਣਾ ਬਚਪਨ ਹੁੰਦਾ ਨਾ, ਉਦੋਂ ਜਾਂ ਕੋਈ ਲਾਲਚ ਹੋਏ ਖਾਣ ਪੀਣ ਦਾ, ਆਪਾਂ ਸੇਵਾ ਕਰਦੇ ਹਾਂ, ਕੁਝ ਮਿਲ ਜਾਵੇ, ਬੱਚੇ ਸੇਵਾ ਕਰਦੇ ਹਨ। ਤੇ ਫੁਰਨੇ ਨਹੀਂ ਹੁੰਦੇ ਮਨ ਵਿੱਚ ਕਿ ਮੈਨੂੰ ਇਹ ਮਿਲ ਜਾਵੇ। ਉਹ ਫੁਰਨੇ ਅਜੇ ਚਾਲੂ ਨਹੀਂ ਹੁੰਦੇ। ਜਿਵੇਂ ਜਿਵੇਂ ਮਨੁੱਖ ਜਵਾਨ ਹੁੰਦਾ ਨਾ, ਉਮਰ ਵੱਧਦੀ ਹੈ, ਤਿਵੇਂ ਤਿਵੇਂ ਇਹ ਤ੍ਰਿਸ਼ਨਾ ਜਿਹਨੂੰ ਕਹਿੰਦੇ ਨੇ ਵੱਧਦੀ ਹੈ ਫੁਰਨਿਆਂ ਦੀ, ਤਿਵੇਂ ਤਿਵੇਂ ਜੰਜਾਲ ਵੱਧਦੇ ਹਨ। ਫਿਰ ਅਸੀਂ ਫੁਰਨਿਆਂ ਦੀ ਸੇਵਾ ਕਰਦੇ ਹਾਂ, ਭੁੱਲ ਜਾਂਦੇ ਹਾਂ ਉਹ ਮਾਲਕ ਨੂੰ। ਤੇ ਸਾਧ ਸੰਗਤ ਜੀ ਇਸੇ ਤਰ੍ਹਾਂ ਭਾਈ ਜੇਠਾ ਜੀ ਨੇ ਘਾਲਣਾ ਘਾਲੀ, ਉੱਭੀ ਸੇਵਾ ਕੀਤੀ। ਦੇਖੋ ਪਹਿਲੋਂ ਲੋਕ ਯਤੀਮ ਕਹਿੰਦੇ ਸੀ, ਹੁਣ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਿਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਦੇਖੋ ਹੁਣ ਦੁਨੀਆ ਸਲਾਮਾ ਕਰਦੀ ਹੈ, ਦੁਨੀਆ ਨਮਸਕਾਰ ਕਰਦੀ ਹੈ। ਹੁਣ ਉਹੀ ਸਰੀਰ ਗੁਰੂ ਦੀ ਜੋਤ ਵਿੱਚ ਬਦਲ ਗਿਆ। ਪਿੱਛੇ ਸ਼ਬਦ ਵਿੱਚ ਮਹਾਰਾਜ ਨੇ ਬਚਨ ਕੀਤਾ ਸੀ ਨਾ ਕਿ ਗੁਰ ਸਿੱਖ ਤੇ ਸਿੱਖ ਗੁਰੂ ਬਣ ਜਾਂਦਾ ਜਦੋਂ ਘਾਲਣਾ ਘਾਲਦਾ। ਇਸੇ ਤਰ੍ਹਾਂ ਹੀ ਕਮਾਈ ਉੱਭੀ ਸੇਵਾ ਕਰਕੇ ਪਿਆਰਿਓ ਪ੍ਰਾਪਤੀ ਹੁੰਦੀ ਹੈ। ਇੱਥੇ ਵੀ ਮਹਾਰਾਜ ਬਚਨ ਕਰਦੇ ਨੇ, ਕਹਿੰਦੇ ਹਰ ਸੇਵਾ ਭਾਈ। ਇੱਥੇ ਭਾਈ ਲਫ਼ਜ਼ ਦਾ ਅਰਥ ਹੈ ਕਿ ਉਹਨੂੰ ਭਾ ਜਾਵੇ। ਪਰਮਗਤ ਪਾਈ, ਮਹਾਰਾਜ ਜੀ ਕਹਿੰਦੇ ਫਿਰ ਪਰਮਗਤ ਪਾ ਲਈਦੀ ਹੈ। ਹਰ ਉੱਤਮ ਹਰ ਹਰ ਕਾਮ ਜੀਓ। ਫਿਰ ਮਹਾਰਾਜ ਜੀ ਕਹਿੰਦੇ ਮਹਾਰਾਜ ਜੀ ਕਹਿੰਦੇ ਉੱਤਮ ਕੰਮ ਹੈ ਘਾਲਣਾ ਘਾਲਣੀ, ਸੇਵਾ ਕਮਾਣੀ, ਉਹਨੂੰ ਪਾ ਲੈਣਾ। ਫਿਰ ਮਨੁੱਖ ਜਿਹੜਾ ਉੱਤਮ ਘਾਲਣਾ ਘਾਲ ਕੇ ਹਰ ਹਰ ਕਾਮ ਜੀਓ, ਫਿਰ ਉਹਨੂੰ ਉਹੀ ਜਾਪਦਾ ਕਿ ਅਸਲੀ ਕੰਮ ਹੈ।
ਨਹੀਂ ਤਾਂ ਸਾਨੂੰ ਸੰਸਾਰੀ ਧੰਦੀ ਕੰਮ ਜਾਪਦੇ ਆ ਨਾ, ਫਿਰ ਗੁਰਸਿੱਖ ਦੀ ਬਿਰਤੀ ਐਸੀ ਬਣਦੀ ਹੈ ਕਿ ਸਾਰੀ ਸ੍ਰਿਸ਼ਟੀ ਦੇ ਕੰਮਾਂ ਨਾਲੋਂ ਇਹੀ ਉੱਤਮ ਕੰਮ ਹੈ, ਇਹੀ ਕਰ ਲਾਂ, ਇਸ ਨੂੰ ਜਨਮ ਨੂੰ ਸਫਲ ਬਣਾ ਲਵਾਂ। ਹਰ ਉੱਤਮ ਕਾਮ ਜਪੀਏ ਹਰ ਨਾਮ ਹਰ ਜਪੀਐ ਅਸਥਿਰ ਹੋਵੈ। ਮਹਾਰਾਜ ਜੀ ਇੱਥੇ ਫਿਰ ਬਚਨ ਕਰਦੇ ਨੇ, ਕਹਿ ਰਹੇ ਉੱਤਮ ਹਰ ਉੱਤਮ ਕਾਮ ਜਪੀਏ ਹਰ ਨਾਮ ਹਰ ਜਪੀਏ। ਮਹਾਰਾਜ ਜੀ ਕਹਿੰਦੇ ਹਰੀ ਦਾ ਨਾਮ ਇਹ ਸਭ ਤੋਂ ਭਾਈ ਉੱਤਮ ਕੰਮ ਹੈ, ਉੱਤਮ ਕੰਮ ਹੈ, ਉੱਤਮ ਕਾਰਜ ਹੈ। ਤੇ ਮਹਾਰਾਜ ਜੀ ਕਹਿੰਦੇ ਹਰ ਨਾਮ ਹਰ ਨਾਮ ਜਪੀਏ ਅਸਥਿਰ ਹੋਵੈ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਨੂੰ ਭਾਈ ਜਪ ਲਈਏ, ਹਰੀ ਦੇ ਨਾਮ ਨੂੰ ਜਪ ਲਈਏ, ਕਿਉਂਕਿ ਅਸਥਿਰ ਹੋ ਜਾਵਾਂਗੇ, ਸੁਚੇਤ ਹੋ ਜਾਵਾਂਗੇ। ਮਹਾਰਾਜ ਜੀ ਕਹਿੰਦੇ ਇਹ ਕੰਮ ਜੇ ਕਰ ਲਿਆ ਤੇ ਮਹਾਰਾਜ ਜੀ ਕਹਿੰਦੇ ਫਿਰ ਦੁਨੀਆ ਦੇ ਧੰਦਿਆਂ ਤੋਂ ਮੋਹ ਉੱਠ ਕੇ ਪਰਮੇਸ਼ਰ ਦੇ ਚਰਨਾਂ ਨਾਲ ਚਿੱਤ ਜੁੜ ਜਾਵੇਗਾ। ਜਨਮ ਮਰਨ ਦੋਵੇਂ ਦੁੱਖ ਮਿਟੈ, ਸਹਿਜੇ ਹੀ ਸੁਖ ਹੋਵੈ। ਮਹਾਰਾਜ ਜੀ ਕਹਿੰਦੇ ਫਿਰ ਜਨਮ ਮਰਨ ਕੱਟਿਆ ਜਾਏਗਾ। ਇਹ ਦੋਵੇਂ ਮਹਾਰਾਜ ਜੀ ਕਹਿੰਦੇ ਦੁੱਖ ਨਿਵਰਤ ਹੋਣਗੇ, ਜਨਮ ਮਰਨ ਦਾ ਮਹਾਰਾਜ ਜੀ ਕਹਿੰਦੇ ਦੋਵੇਂ ਦੁੱਖ ਮਿਟੈ। ਇਹ ਦੋਵੇਂ ਦੁੱਖਾਂ ਤੋਂ ਆਤਮਾ ਜਿਹੜੀ ਮਰਦੀ ਹੈ ਉਹ ਵੀ ਆਤਮਾ ਮਰਨ ਤੋਂ ਰਹਿਤ ਹੋ ਜਾਵੇਗੀ ਤੇ ਸਰੀਰਕ ਕਰਕੇ ਜੰਮਣ ਮਰਨ ਕੱਟਿਆ ਜਾਵੇਗਾ। ਸਹਿਜੇ ਹੀ ਸੁਖ ਸੋਵੈ। ਮਹਾਰਾਜ ਜੀ ਕਹਿੰਦੇ ਸਹਿਜੇ ਹੀ ਸੁਖ ਸੁਖਾਲਾ ਹੀ ਫਿਰ ਇਹ ਸੁਖ ਮਿਲ ਜਾਵੇਗਾ। ਹਰ ਹਰ ਕਿਰਪਾ ਧਾਰੋ ਠਾਕਰ ਹਰ ਜਪੀਐ ਆਤਮ ਰਾਮ ਜੀਓ। ਮਹਾਰਾਜ ਜੀ ਕਹਿੰਦੇ ਹਰੀ ਜੀਓ ਤੁਸੀਂ ਕਿਰਪਾ ਧਾਰੋ, ਠਾਕਰ ਹਰ ਜਪੀਐ ਆਤਮ ਰਾਮ ਜੀਓ। ਮਹਾਰਾਜ ਜੀ ਕਹਿੰਦੇ ਉਹ ਰਮੇ ਹੋਏ ਠਾਕਰ ਨੂੰ ਜਪ ਕੇ ਮਹਾਰਾਜ ਜੀ ਕਹਿੰਦੇ ਆਤਮਾ ਨੂੰ ਰਾਮੇ ਹੋਏ ਰਾਮ ਦੇ ਵਿੱਚ ਲੀਨ ਕਰ ਲਈਏ। ਹਰ ਹਰ ਕਰਤਾ ਦੂਖ ਬਿਨਾਸਨ ਪਤਿਤ ਪਾਵਨ ਹਰ ਨਾਮ ਜੀਓ। ਇਹ ਬੰਦ ਪੂਰਾ ਹੋਣ ਤੇ ਮਹਾਰਾਜ ਜੀ ਉਹੀ ਪਹਿਲੀ ਪੰਕਤੀ ਦ੍ਰਿੜ ਕਰਾ ਰਹੇ ਹਨ। ਫਿਰ ਹਰ ਹਰ ਕਰਤਾ ਦੂਖ ਵਿਨਾਸ਼ਨ, ਦੁੱਖਾਂ ਨੂੰ ਨਾਸ ਕਰਨ ਵਾਲਾ। ਮਹਾਰਾਜ ਜੀ ਕਹਿੰਦੇ ਉਹਦਾ ਨਾਮ ਕਿਉਂ ਹੈ? ਪਤਿਤ, ਪਾਪਾਂ ਨੂੰ ਹਰਨ ਕਰਦਾ, ਉਹ ਪਾਪਾਂ ਪਾਪੀ ਆਤਮਾ ਨੂੰ ਨਿਰਮਲ ਬਣਾ ਦਿੰਦਾ, ਪਤਿਤ ਤੋਂ ਪਨੀਤ ਪਾਵਨ ਕਰ ਦਿੰਦਾ, ਪਵਿੱਤਰ ਕਰ ਦਿੰਦਾ। ਹਰ ਨਾਮ ਜੀਓ, ਹਰੀ ਦਾ ਨਾਮ ਮਹਾਰਾਜ ਜੀ ਕਹਿੰਦੇ ਪਵਿੱਤਰ ਕਰਨ ਯੋਗ ਹੈ। ਇੱਥੇ ਅਗਲਾ ਬੰਦ ਮਹਾਰਾਜ ਜੀ ਆਰੰਭ ਕਰਦੇ ਹਨ। ਹਰ ਨਾਮ ਪਦਾਰਥ ਕਲ ਯੁਗ ਉੱਤਮ, ਹਰ ਜਪੀਏ ਸਤਿਗੁਰ ਪਾਏ ਜੀਓ। ਮਹਾਰਾਜ ਜੀ ਇਸ ਪਦ ਵਿੱਚ ਵੀ ਨਾਮ ਦੀ ਬਰਕਤ ਬਾਰੇ ਵਰਣਨ ਕਰਦੇ ਨੇ। ਕਹਿੰਦੇ ਕਲ ਯੁਗ ਦੇ ਵਿੱਚ ਸਾਰੇ ਪਦਾਰਥਾਂ ਨਾਲੋਂ ਉੱਤਮ ਪਦਾਰਥ ਹੈ ਸੱਚਾ ਨਾਮ।
ਜਿੰਨੇ ਮਰਜ਼ੀ ਸੰਸਾਰ ਵਿੱਚ ਅਸੀਂ ਪਦਾਰਥ ਛਕ ਲਈਏ, ਜਿੰਨਾ ਮਰਜ਼ੀ ਕਹੀਏ ਕਿ ਬਹੁਤ ਆਨੰਦ ਆਇਆ, ਬਹੁਤ ਸੁੱਖ ਭੋਗਿਆ, ਤੇ ਮਹਾਰਾਜ ਜੀ ਕਹਿੰਦੇ ਪਰ ਉਹਦੇ ਸਾਰਿਆਂ ਤੋਂ ਸ਼੍ਰੇਸ਼ਠ ਉੱਤਮ ਨਾਮ ਹੈ। ਹਰ ਨਾਮ ਪਦਾਰਥ ਕਲ ਯੁਗ ਉੱਤਮ। ਹਾਂਜੀ, ਕਹਿੰਦੇ ਇਹ ਕਲ ਯੁਗ ਦੇ ਵਿੱਚ ਇਹ ਨਾਮ ਦਾ ਪਦਾਰਥ ਹੀ ਉੱਤਮ ਪਦਾਰਥ ਹੈ। ਹਰ ਜਪੀਏ ਸਤਿਗੁਰ ਭਾਏ ਜੀਉ। ਮਹਾਰਾਜ ਜੀ ਕਹਿੰਦੇ ਹਰੀ ਨੂੰ ਜਪੀਏ, ਸਤਿਗੁਰ ਦਾ ਹਿਰਦੇ ਵਿੱਚ ਭਾਉ ਬਣ ਜਾਂਦਾ, ਪ੍ਰੇਮ ਬਣ ਜਾਂਦਾ। ਉਹਦੇ ਨਾਲ ਸਤਿਗੁਰ ਦੇ ਨਾਲ ਪ੍ਰੇਮ ਕਰਕੇ ਉਹਨੂੰ ਜਪਣਾ ਕਰੀਏ। ਗੁਰਮੁਖ ਹਰ ਪੜੀਐ, ਗੁਰਮੁਖ ਹਰ ਸੁਣੀਐ, ਹਰ ਜਪਤ ਸੁਣਤ ਦੁਖ ਜਾਏ ਜੀਉ। ਤੇ ਫਿਰ ਮਹਾਰਾਜ ਜੀ ਹਦਾਇਤ ਕਰਦੇ ਹਨ, ਕਹਿੰਦੇ ਗੁਰਮੁਖ ਇਹਨੂੰ ਪੜ੍ਹਦੇ ਵੀ ਹਨ ਤੇ ਸੁਣਦੇ ਵੀ ਹਨ। ਇੱਕੋ ਟਾਈਮ ਤੇ ਪੜ੍ਹਨਾ ਸੁਣਨਾ ਕਿਵੇਂ ਹੁੰਦਾ, ਪਤਾ ਹੋਣਾ ਚਾਹੀਦਾ। ਜੀਵਾ ਦੇ ਰਾਹੀਂ ਉੱਚੀ ਉੱਚੀ ਬੋਲ ਕੇ ਬਾਣੀ ਪੜ੍ਹਨੀ ਤੇ ਉਹ ਬਾਣੀ ਨੂੰ ਆਪੇ ਨੇ ਕੰਨਾਂ ਨਾਲ ਹੀ ਸੁਣਨਾ, ਫਿਰ ਮਨ ਇਕਾਗਰ ਚਿੱਤ ਹੁੰਦਾ। ਜਦੋਂ ਅਸੀਂ ਬੋਲਦੇ ਨਹੀਂ ਨਾ, ਚੁੱਪ ਕਰਕੇ ਗੁਣ ਗੁਣ ਕਰਕੇ ਬਾਣੀ ਪੜ੍ਹਦੇ ਹਾਂ, ਉਹ ਸਾਡੇ ਕੰਨ ਸੁਣਦੇ ਨਹੀਂ ਹਨ ਤੇ ਮਨ ਸਾਡਾ ਗੈਰ ਹਾਜ਼ਰ ਹੋ ਜਾਂਦਾ, ਭੱਜਣ ਲੱਗ ਜਾਂਦਾ। ਜਦੋਂ ਵੀ ਬਾਣੀ ਪੜ੍ਹੀਏ ਉੱਚੀ ਆਵਾਜ਼ ਵਿੱਚ ਪੜ੍ਹੀਏ, ਤਾਂ ਹੀ ਆਪਾਂ ਵਾਰ-ਵਾਰ ਕਹਿੰਦੇ ਨੇ ਉੱਚੀ ਆਵਾਜ਼ 'ਚ ਬੋਲ ਕੇ ਪੜ੍ਹੀਏ। ਉਹਦਾ ਮਤਲਬ ਇਹ ਹੁੰਦਾ ਕਿ ਮਨ ਜਿਹੜਾ ਉਹ ਫਿਰ ਗੈਰ ਹਾਜ਼ਰ ਹੁੰਦਾ, ਕਿਉਂਕਿ ਕੰਨ ਉਹਦੇ ਵਿੱਚ ਲਾਈਏ। ਬਾਣੀ ਜਦੋਂ ਪੜ੍ਹੀਏ ਨਾ, ਨਿਤਨੇਮ ਕਰੀਏ, ਕੋਈ ਵੀ ਪਾਠ ਕਰੀਏ, ਉੱਚੀ ਬੋਲੀਏ, ਭਾਵੇਂ ਕੋਈ ਘਰ 'ਚ ਨਾ ਹੋਵੇ ਜਾਂ ਇਕੱਲੇ ਹੀ ਬੈਠੇ ਹੋਈਏ ਨਾ। ਜਿਹੜੇ ਪੱਕੇ ਗੁਰਮੁਖ ਹਨ, ਗੁਰਸਿੱਖ ਪਿਆਰੇ, ਉਹ ਬਾਣੀ ਇਸ ਤਰ੍ਹਾਂ ਹੀ ਪੜ੍ਹਦੇ ਸੀ ਉੱਚੀ ਬੋਲ ਕੇ। ਮਹਾਰਾਜ ਜੀ ਖੁਦ ਜਦੋਂ ਨਿਤਨੇਮ ਕਰਦੇ ਸੀ ਨਾ, ਬਾਣੀਆਂ ਪੜ੍ਹਦੇ ਸੀ, ਉਹਨਾਂ ਨੂੰ ਉੱਚੀ ਬੋਲ ਕੇ ਪੜ੍ਹਦੇ ਸੀ। ਭਾਵੇਂ ਕੋਈ ਕਮਰੇ 'ਚ ਨਹੀਂ, ਇਕੱਲੇ ਬੈਠ ਕੇ ਪੜ੍ਹਦੇ, ਉੱਚੀ ਬੋਲ ਕੇ ਪੜ੍ਹਨੇ। ਸ਼ਬਦ ਬਾਣੀ ਕੰਠ ਹੁੰਦੀ ਗੁਰਸਿੱਖਾਂ ਨੂੰ, ਤੇ ਉਹਨਾਂ ਨੇ ਸਾਰੀ ਬਾਣੀ ਉੱਚੀ ਉੱਚੀ ਬੋਲ ਕੇ ਪੜ੍ਹਨੀ। ਕਾਹਦੇ ਵਾਸਤੇ? ਉੱਥੇ ਕੋਈ ਦੂਜਾ ਥੋੜ੍ਹਾ ਸੁਣਦਾ ਸੀ, ਉਹ ਆਪਣੇ ਆਪ ਨੂੰ ਸੁਣਾਉਂਦੇ ਸੀ ਕਿ ਸਾਡੇ ਕੰਨ ਸੁਣਨ। ਇੱਕੋ ਸਮੇਂ ਤੇ ਦੋ ਕਾਰਜ ਹੋ ਜਾਂਦੇ ਹਨ ਤੇ ਮਨ ਕੰਨ ਜਿਹੜੇ ਕੰਨਾਂ ਰਾਹੀਂ ਮਨ ਤੱਕ ਆਵਾਜ਼ ਜਾਂਦੀ ਹੈ। ਤਾਂ ਹੀ ਮਹਾਰਾਜ ਜੀ ਕਹਿੰਦੇ ਨੇ ਸੁਣਿਆ ਮੰਨਿਆ ਮਨ ਕੀਤਾ ਭਾਉ। ਕਹਿੰਦੇ ਮੰਨਾਂਗੇ ਤਾਂ ਜੇ ਕੰਨ ਸੁਣਨਗੇ, ਜੇ ਐਵੇਂ ਅੰਗ ਅੱਗੇ ਕਰੀ ਗਏ, ਅੱਖਾਂ ਫੇਰ ਫੇਰ ਕੇ, ਫਿਰ ਥੋੜ੍ਹਾ ਕੰਨ ਸੁਣਨਗੇ। ਘੱਟ ਬਾਣੀ ਪੜ੍ਹ ਲਓ ਸਹਿਜ ਨਾਲ। ਸਹਿਜ ਦਾ ਮਤਲਬ ਇਹ ਹੁੰਦਾ ਕਿ ਸਹਿਜ ਪਾਠ ਇੱਕ ਦੋ ਅੰਗ ਕਰੋ, ਪਰ ਉਹਨੂੰ ਉੱਚੀ ਬੋਲ ਕੇ ਕਰੋ। ਉੱਚੀ ਬੋਲਣ ਦਾ ਇੱਕ ਹੋਰ ਫਾਇਦਾ ਹੁੰਦਾ ਆਪਾਂ ਨੂੰ। ਜਦੋਂ ਉੱਚੀ ਬੋਲ ਕੇ ਬਾਣੀ ਕੱਢਦੇ ਹਾਂ, ਜਿੱਥੇ ਵੀ ਆਪਣੀ ਗਲਤੀ ਹੋਵੇਗੀ ਜਾਂ ਨਾ ਸਮਝ ਲੱਗੇਗੀ, ਆਪਾਂ ਨੂੰ ਪਤਾ ਲੱਗ ਜਾਏਗੀ, ਕੰਨ ਸੁਣਨਗੇ। ਆਪਾਂ ਉੱਥੇ ਰੁਕਾਂਗੇ, ਉਹ ਚੀ- ਉਹਨੂੰ ਅਰਥ ਨੂੰ ਸਮਝਾਂਗੇ, ਫਿਰ ਅੱਗੇ ਚੱਲਾਂਗੇ। ਤਾਂ ਹੀ ਸਹਿਜ ਪਾਠ ਉੱਚੀ ਬੋਲ ਕੇ ਜੇ ਕਰਨਾ ਹੈ ਨਾ, ਘਰਾਂ ਦੇ ਵਿੱਚ ਆਪਾਂ ਪੋਥੀਆਂ ਲੈ ਕੇ ਜਾਂਦੇ ਹਾਂ, ਕਰਦੇ ਹਾਂ, ਜਿੰਨੀ ਬਾਣੀ ਪੜ੍ਹੋ ਉੱਚੀ ਬੋਲ ਕੇ ਪੜ੍ਹੋ। ਆਪ ਇਕੱਲੇ ਬਹਿ ਜਾਓ, ਕੰਨਾਂ ਨਾਲ ਸੁਣੋ, ਜਿੱਥੇ ਗਲਤੀ ਹੁੰਦੀ ਹੈ ਉੱਥੇ ਖੜ੍ਹ ਜਾਓ।
ਉਹਨੂੰ ਦੇਖੋ, ਨਹੀਂ ਸਮਝ ਲੱਗਦੀ ਆਣ ਕੇ ਪੁੱਛ ਲਓ, ਕਿਸੇ ਗੁਰਸਿੱਖ ਨੂੰ ਪੁੱਛ ਲਓ, ਜਾਂ ਇੰਟਰਨੈਟ ਤੇ ਸਾਰਾ ਕੁਝ ਪਿਆ। ਹੁਣ ਤਾਂ ਸੌਖਾ ਸਮਾਂ, ਪਹਿਲੋਂ ਤਾਂ ਇੰਨਾ ਇੰਨਾ ਸਮਾਂ ਸੰਥਿਆ ਲੈਣੀ ਪੈਂਦੀ ਸੀ ਕਈ ਕਈ ਸਾਲ, ਇੱਕ ਇੱਕ ਅੰਗ ਨੂੰ ਕਿੰਨੇ ਕਿੰਨੇ ਮਹੀਨੇ। ਗੁਰਸਿੱਖ ਪਿਆਰੇ, ਜਿਹੜੀ ਟਕਸਾਲ ਦੀ ਸੰਥਿਆ ਹੈ ਨਾ, ਟਕਸਾਲ ਦੀ ਪਿਆਰਿਓ, ਉਹ ਇੱਕ ਇੱਕ ਅੰਗ ਦੀ ਕਿੰਨੇ ਕਿੰਨੇ ਦਿਨ ਸੰਥਿਆ ਹੁੰਦੀ ਹੈ। ਜਿਹੜਾ ਭਾਈ ਸਿੰਘ ਸੰਥਿਆ ਕਰਾਂਦਾ, ਉਹ ਸਾਹਮਣੇ ਬਹਿ ਕੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਇੱਕ ਇੱਕ ਅੰਗ ਵਾਰ-ਵਾਰ ਸੁਣਦਾ। ਜਿੰਨਾ ਚਿਰ ਉਹ ਅੰਗ ਦੀ ਸੰਥਿਆ ਪੂਰੀ ਨਹੀਂ ਹੁੰਦੀ, ਅੱਗੇ ਨਹੀਂ ਚੱਲਣ ਦਿੰਦੇ। ਤਾਂ ਹੀ ਤਿੰਨ ਸਾਲ ਦੀ ਉਹ ਟਕਸਾਲ ਦੇ ਵਿੱਚ ਸੰਥਿਆ ਤਿੰਨ ਸਾਲ ਦੀ ਹੁੰਦੀ ਹੈ। ਕੋਈ ਦੋ ਚਾਰ ਦਿਨ ਚ ਨਹੀਂ ਪਾਠੀ ਬਣਦਾ ਉੱਥੇ, ਤਾਂ ਹੀ ਉਹਨਾਂ ਦੀਆਂ ਗਲਤੀਆਂ ਘੱਟ ਹੁੰਦੀਆਂ ਨੇ। ਆਪਣੀਆਂ ਤਾਂ ਜ਼ਿਆਦੀਆਂ ਕਿ ਆਪਾਂ ਗੌਰ ਨਹੀਂ ਕਰਦੇ, ਆਪਾਂ ਇੱਕ ਲਗਾਤਾਰ ਪੜ੍ਹੀ ਜਾਂਦੇ, ਅੱਗੇ ਚੱਲੀ ਜਾਂਦੇ ਹਾਂ, ਉਹ ਗਲਤੀਆਂ ਸਮਝ ਨਹੀਂ ਪੈਂਦੀਆਂ, ਅਰਥ ਗਲਤ ਬਣ ਜਾਂਦੇ ਨੇ ਬਾਣੀ ਦੇ। ਇਸ ਕਰਕੇ ਉਹ ਵਾਰ-ਵਾਰ ਦ੍ਰਿੜ ਕਰਾਣੇ ਨੇ। ਔਖੀ ਬਾਣੀ, ਮਹਿੰਗੀ ਬਾਣੀ ਹੈ ਜਿਹੜੀ, ਉਹਨੂੰ ਕਈ ਕਈ ਵਾਰ ਪੜ੍ਹਾਉਂਦੇ ਹਨ, ਜਿਹਦੇ ਕਾਰਨ ਉਹ ਦਿਮਾਗ ਦੇ ਵਿੱਚ ਫਿੱਟ ਹੋ ਜਾਂਦੀ ਹੈ, ਮੈਮਰੀ ਦੇ ਵਿੱਚ। ਫਿਰ ਜਿਹੜੀ ਔਖੀ ਬਾਣੀ ਉਹ ਫਟਾਫਟ ਉਹ ਸਿੰਘ ਪੜ੍ਹਦੇ ਹਨ। ਆਪਾਂ ਕਈ ਵਾਰੀ ਸੋਚਦੇ ਵੀ ਹਾਂ ਕਿ ਸਿੰਘ ਕਿਵੇਂ ਪੜ੍ਹਦੇ ਹਨ, ਉਹਨਾਂ ਦਾ ਅਭਿਆਸ ਹੁੰਦਾ ਕਈ ਕਈ ਘੰਟੇ ਬਾਣੀ ਪੜ੍ਹਨੀ, ਉੱਥੇ ਸਮਾਂ ਹੁੰਦਾ ਉਹਨਾਂ ਕੋਲ। ਜਿਹੜੇ ਵਿਦਿਆਲੇ ਹੁੰਦੇ ਹਨ, ਕਈ ਕਈ ਘੰਟੇ ਇਕੱਠਿਆਂ ਨੂੰ ਜੋਟੀਆਂ ਵੰਡਾ ਕੇ ਬਿਠਾਇਆ ਜਾਂਦਾ ਪੋਥੀਆਂ ਲੈ ਕੇ। ਉੱਥੇ ਵਾਰ-ਵਾਰ ਦੋ ਦੋ ਪੰਜ ਪੰਜ ਅੰਗ ਜਿੰਨੇ ਉਹਨਾਂ ਨੂੰ ਦਿੱਤੇ ਜਾਂਦੇ ਹਨ, ਉਹ ਵਾਰ-ਵਾਰ ਉਹਨੂੰ ਦ੍ਰਿੜ ਕਰਦੇ ਹਨ, ਫਿਰ ਦੂਜੇ ਦਿਨ ਸੁਣੇ ਜਾਂਦੇ ਹਨ। ਜੇ ਗਲਤੀ ਨਹੀਂ ਹੈ ਤਾਂ ਅੱਗੇ ਚੱਲਿਆ ਜਾਂਦਾ। ਇਸੇ ਤਰ੍ਹਾਂ ਬਾਣੀ ਦੀ ਸੰਥਿਆ ਹੁੰਦੀ ਹੈ। ਜੇ ਹੁਣ ਆਪਾਂ ਘਰ ਕਰਨੀ ਹੈ ਤੇ ਫਿਰ ਆਪਾਂ ਬਹਿ ਕੇ ਪੋਥੀ ਬਹਿ ਕੇ ਲੈ ਕੇ ਬਹਿ ਜਾਈਏ, ਉਹ ਵਾਰ-ਵਾਰ ਪੜ੍ਹੀਏ ਵਾਰ-ਵਾਰ, ਕਿਉਂਕਿ ਕਾਹਲੀ ਨਹੀਂ ਕਰਨੀ। ਸਹਿਜ ਪਾਠ ਕਾਹਲੀ ਦਾ ਪਾਠ ਨਹੀਂ ਹੈ। ਸਹਿਜ ਤੋਂ ਭਾਵ ਹੁੰਦਾ ਕਿ ਸਹਿਜੇ ਸਹਿਜੇ ਵਿਚਾਰੋ ਬਾਣੀ ਨੂੰ, ਵਿਚਾਰ ਵਿਚਾਰ ਕੇ ਪੜ੍ਹੋ ਤੇ ਉਹਦੇ ਵਿੱਚੋਂ ਰਸ ਲਵੋ। ਤੇ ਸਾਧ ਸੰਗਤ ਜੀ, ਹੁਣ ਤਾਂ ਆਪਣੇ ਕੋਲ ਕਾਹਲੀ ਬਹੁਤ ਹੈ, ਆਪਾਂ ਕਾਹਲੀ ਕਰਦੇ ਹਾਂ, ਫਟਾਫਟ ਕਹਿੰਦੇ ਹਾਂ ਭੋਗ ਪਾਈਏ, ਅਗਲਾ ਪਾਠ ਆਰੰਭ ਕਰੀਏ, ਗਿਣਤੀ ਕਰਦੇ ਹਾਂ ਆਪਾਂ ਪਾਠਾਂ ਦੀ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਦਸ ਦਿਨ ਪੰਜ ਦਿਨ ਚ ਭੋਗ ਪੈਣਾ, ਮਹੀਨੇ ਚ ਪਾ ਲਈਏ, ਦੋ ਮਹੀਨਿਆਂ ਚ ਪਾ ਲਈਏ, ਪਰ ਉਹਨੂੰ ਸਹਿਜੇ ਸਹਿਜੇ ਪੜ੍ਹੀਏ। ਜਿੰਨਾ ਟਿਕਾਈ ਦੇ ਨਾਲ ਪੜ੍ਹਾਂਗੇ, ਸਹਿਜ ਨਾਲ, ਓਨਾ ਹੀ ਆਪਾਂ ਨੂੰ ਰਸ ਆਏਗਾ, ਓਨਾ ਹੀ ਪਤਾ ਲੱਗੇਗਾ, ਓਨੀ ਬਾਣੀ ਤੋਂ ਗੁਰੂ ਤੋਂ ਜਾਣੂ ਹੋਵਾਂਗੇ। ਜਿੰਨਾ ਚਿਰ ਅਸੀਂ ਜਾਣੂ ਨਹੀਂ ਹੁੰਦੇ ਬਾਣੀ ਤੋਂ, ਓਨਾ ਚਿਰ ਗੁਰੂ ਤੋਂ ਵਿੱਥ ਰਹੇਗੀ। ਜਦੋਂ ਨਜ਼ਦੀਕ ਆ ਜਾਂਗੇ ਫਿਰ ਸਮਝ ਪਾਵਾਂਗੇ, ਫਿਰ ਉਹ ਪਿਆਰ ਬਾਣੀ ਦੇ ਨਾਲ ਪ੍ਰੇਮ ਪੈ ਜਾਏਗਾ, ਪਿਆਰ ਪੈ ਜਾਏਗਾ ਸਮਝਣ ਨਾਲ ਹੀ, ਕਿਉਂਕਿ ਇਸ ਚੀਜ਼ ਨੂੰ ਜੇ ਸਮਝ ਆਉਂਦੀ ਹੈ ਨਾ, ਫਿਰ ਉਸ ਚੀਜ਼ ਦੇ ਅਸੀਂ ਜਾਣੂ ਹੁੰਦੇ ਹਾਂ। ਇਸੇ ਤਰ੍ਹਾਂ ਪਿਆਰਿਓ ਬਾਣੀ ਹੈ, ਜਦੋਂ ਵਾਰ-ਵਾਰ ਆਪ ਪੜ੍ਹਾਂਗੇ, ਉਹਨੂੰ ਵਿਚਾਰਾਂਗੇ, ਨਹੀਂ ਸਮਝ ਲੱਗਦੀ ਪੁੱਛ ਲਿਆ ਕਰੋ, ਆਪ ਪੁੱਛ ਲਓ ਜਾਂ ਇੰਟਰਨੈਟ ਤੇ ਗੁਰਸਿੱਖ ਪਿਆਰਿਆਂ ਦਾ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਪਈ ਹੈ, ਸਹਿਜ ਪਾਠ ਪਏ ਹਨ। ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰ ਬੈਠੇ ਹੀ ਆਪਾਂ ਵੇਖ ਕੇ ਉੱਥੋਂ ਸਮਝ ਪਾ ਸਕਦੇ ਹਾਂ ਜਿੱਥੇ ਨਹੀਂ ਸਮਝ ਆਉਂਦੀ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਬਾਣੀ ਗੁਰਸਿੱਖ ਦਾ ਇਹਨੂੰ ਵੱਡਾ ਫਲ ਹੈ। ਇੱਥੇ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਹਰ ਨਾਮ ਪਦਾਰਥ ਕਲ ਯੁਗ ਉੱਤਮ, ਹਰ ਜਪੀਏ ਸਤਿਗੁਰ ਭਾਏ। ਮਹਾਰਾਜ ਜੀ ਕਹਿੰਦੇ ਗੁਰੂ ਖੁਸ਼ ਕਰ ਲਈਏ, ਪਿਆਰ ਗੁਰੂ ਨਾਲ ਮੈਂ ਪੈ ਜਾਂਦਾ। ਮਹਾਰਾਜ ਜੀ ਕਹਿੰਦੇ ਉੱਤਮ ਇਹ ਉੱਤਮ ਹੈ ਸੰਸਾਰ ਦੇ ਵਿੱਚ ਕਲਯੁਗ ਵਿੱਚ ਨਾਮ ਜਪਣਾ, ਇਹ ਉੱਤਮ ਕੰਮ ਹੈ। ਗੁਰਮੁਖ ਹਰ ਪੜ੍ਹੀਏ, ਗੁਰਮੁਖ ਹਰ ਸੁਣੀਏ। ਆਪ ਹੀ ਪੜ੍ਹਦੇ ਨੇ ਤੇ ਆਪ ਹੀ ਗੁਰਮੁਖ ਸੁਣਦੇ ਹਨ ਤੇ ਉਹਦੀ ਵਿਚਾਰ ਨੂੰ ਮੰਨਦੇ ਹਨ। ਜਪਤ ਸੁਣਤ ਦੁੱਖ ਜਾਏ ਜੀਓ, ਪਰ ਉਹ ਤਾਂ ਹੀ ਦੁੱਖਾਂ ਦੀ ਨਿਵਰਤੀ ਹੋਣੀ ਹੈ। ਮਹਾਰਾਜ ਜੀ ਕਹਿੰਦੇ ਜਪਦਿਆਂ ਸੁਣਦਿਆਂ ਦੁੱਖ ਕੱਟੇ ਜਾਂਦੇ ਹਨ। ਹਰ ਹਰ ਨਾਮ ਜਪਿਆ ਦੁੱਖ ਬਿਨਸਿਆ, ਹਰ ਨਾਮ ਪਰਮ ਪ ਸੁਖ ਪਾਇਆ। ਮਹਾਰਾਜ ਜੀ ਕਹਿੰਦੇ ਪਿਆਈ ਹਰੀ ਨੂੰ ਜਪਣ ਦੇ ਨਾਲ ਹਰ ਹਰ ਨਾਮ ਜਪਿਆ ਦੁੱਖ ਬਿਨਸਿਆ। ਮਹਾਰਾਜ ਜੀ ਕਹਿੰਦੇ ਦੁੱਖ ਕੱਟਿਆ ਜਾਵੇਗਾ, ਹਰ ਨਾਮ ਪਰਮ ਸੁਖ ਪਾਇਆ। ਤੇ ਸੁੱਖ ਕਿਹੜਾ ਮਿਲੇਗਾ? ਪਰਮ ਸੁੱਖ ਤੋਂ ਭਾਵ ਹੁੰਦਾ ਜਿਹੜਾ ਕਿ ਅਟੱਲ ਸੁੱਖ ਹੁੰਦਾ, ਮੁੱਕਣ ਯੋਗ ਨਹੀਂ। ਸੰਸਾਰੀ ਬਨੌਟੀ ਸੁੱਖਣ ਦੋ ਚਾਰ ਮਿੰਟਾਂ ਦੇ, ਚਾਰ ਘੰਟਿਆਂ ਦੇ, ਚਾਰ ਦਿਨਾਂ ਦੇ, ਚਾਰ ਮਹੀਨਿਆਂ ਦੇ ਹੋ ਸਕਦੇ ਹਨ, ਪਰ ਉਹ ਸਦਾ ਥੋੜ੍ਹਾ ਰਹਿੰਦੇ ਹਨ। ਰਹਿੰਦੇ ਹਨ ਕਿਤੇ ਆਪਣੇ ਕੋਲ ਸਦਾ ਸੁੱਖ? ਇਹ ਬਾਣੀ ਦਾ ਐਸਾ ਸੁੱਖ ਹੈ ਪਰਮ ਸੁੱਖ। ਮਹਾਰਾਜ ਜੀ ਕਹਿੰਦੇ ਹਰ ਨਾਮ ਪਰਮ ਸੁੱਖ ਪਾਇਆ, ਜਿਨ੍ਹਾਂ ਨੂੰ ਇਹ ਮਿਲ ਗਿਆ ਉਹਨਾਂ ਨੂੰ ਦੂਜੇ ਸੁੱਖਾਂ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਤੇ ਆਉਂਦੇ ਜਾਂਦੇ ਹੀ ਰਹਿੰਦੇ ਹਨ ਸਾਡੇ ਕੋਲ। ਸਤਿਗੁਰ ਗਿਆਨ ਬਲਿਆ ਘਟ ਚਾਨਣ, ਗਿਆਨ ਅੰਧੇਰ ਗਵਾਇਆ। ਤੇ ਮਹਾਰਾਜ ਜੀ ਸੁੱਖ ਇੱਥੇ ਫੇਰ ਬਚਨ ਕਰਦੇ ਹਨ। ਇਹਦੇ ਬਾਰੇ ਆਪਾਂ ਨੂੰ ਪਤਾ ਹੀ ਹੈ ਕਿ ਜਦੋਂ ਦੀਵਾ ਬਲਦਾ ਤੇ ਅੰਧੇਰਾ ਆਪੇ ਹੀ ਭੱਜ ਜਾਂਦਾ, ਸੂਰਜ ਚੜ੍ਹਦਾ ਤੇ ਹਨੇਰਾ ਦੌੜ ਜਾਂਦਾ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਸਤਿਗੁਰ ਜਿਨ ਗੁਰਮਤਿ ਨਾਮ ਪਦਾਰਥ ਪਾਇਆ। ਤੇ ਮਹਾਰਾਜ ਜੀ ਅੱਗੇ ਬਚਨ ਕਰਦੇ, ਸਤਿਗੁਰ ਗਿਆਨ ਬਲਿਆ ਘਟ ਚਾਨਣ। ਘਟ ਦੇ ਵਿੱਚ ਭਾਵ ਹਿਰਦੇ ਦੇ ਵਿੱਚ ਚਾਨਣ ਹੋ ਗਿਆ। ਜਦੋਂ ਗਿਆਨ ਦਾ ਪ੍ਰਕਾਸ਼ ਹੋਏ ਨਾ, ਚਾਨਣ ਬਲਿਆ, ਚਾਨਣ ਆ ਗਿਆ। ਇਹ ਗਿਆਨਤਾ ਦਾ ਜਿਹੜਾ ਅੰਧੇਰਾ ਸੀ ਹਿਰਦੇ ਵਿੱਚ, ਗਿਆਨ ਦਾ ਸੂਰਜ ਚੜ੍ਹ ਗਿਆ, ਗਿਆਨਤਾ ਦਾ ਨਾਸ ਹੋ ਗਿਆ। ਹਰ ਨਾਮ ਹਰ ਹਰ ਨਾਮ ਤਿੰਨੀ ਰਾਧਿਆ, ਜਿਨ ਮਸਤਕ ਧੁਰ ਲਿਖ ਪਾਇਆ ਜੀ। ਤੇ ਮਹਾਰਾਜ ਜੀ ਕਹਿੰਦੇ ਪਰ ਜਿਨ੍ਹਾਂ ਦੇ ਮਸਤਕ ਦੇ ਧੁਰ ਦੇ ਲੇਖ ਜਿਨ੍ਹਾਂ ਨੇ ਪਾਏ, ਉਹਨਾਂ ਨੇ ਹਰੀ ਨੂੰ ਧਿਆਉਣਾ ਕੀਤਾ। ਹਰ ਨਾਮ ਪਦਾਰਥ ਕਲ ਯੁਗ ਉੱਤਮ, ਹਰ ਜਪੀਏ ਸਤਿਗੁਰ ਭਾਏ ਜੀਓ। ਫਿਰ ਉਹੀ ਪੰਕਤੀ ਮਹਾਰਾਜ ਜੀ ਅਖੀਰਲੀ ਤੁਕ ਦ੍ਰਿੜ ਕਰਾ ਰਹੇ ਹਨ। ਕਹਿੰਦੇ ਉੱਤਮ ਹੈ ਇਸ ਕਲ ਯੁੱਗ ਦੇ ਵਿੱਚ ਨਾਮ, ਇਹੀ ਰਸਤਾ ਸਾਡੇ ਕੋਲ ਪਾਰ ਹੋਣ ਦਾ। ਮਹਾਰਾਜ ਜੀ ਕਹਿੰਦੇ ਪਰ ਸਤਿਗੁਰ ਪਾਏ ਭਾਏ ਜੀਓ, ਜਿਹਨੂੰ ਪੜ੍ਹ ਕੇ ਨਾ ਹਰ ਜਪੀਏ, ਹਰੀ ਨੂੰ ਜਪ ਕੇ ਸਤਿਗੁਰ ਨੂੰ ਪਿਆਰੇ ਲੱਗਣ ਲੱਗ ਜਾਵਾਂਗੇ। ਮਹਾਰਾਜ ਜੀ ਕਹਿੰਦੇ ਸਮਝੋ ਕਿ ਇਹ ਕਾਰਜ ਸਾਡਾ ਸਫਲ ਹੋ ਗਿਆ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਇਸ ਛੰਤ ਦੇ ਦੋ ਬੰਦ ਸੰਪੂਰਨ ਹੁੰਦੇ ਹਨ। ਆਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸਮੱਤ ਬਖਸ਼ਣ ਜੀ। ਆਈਆਂ ਸਰਬੱਤ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।